ਹੈਲੋ, ਹੈਲੋ ਕਰੋ। ਤੂੰ ਵੀ ਕਰ ਏਕਮ, ਉਹ ਆਪਣਾ ਕੀਰਤ। ਤੇ ਦੂਜੇ ਦਾ ਨਾਂ ਕੀ ਆ? ਆਗਮ। ਇਹ ਤਾਂ ਸਿੱਧੂ ਮੂਸੇ ਵਾਲਾ ਸੁਣਦੇ ਆ ਦੋਨੇ ਭਰਾ। ਹੈਲੋ ਨਵੀ। ਹੈਲੋ। ਇੱਧਰ ਉੱਥੇ ਬਹਿ ਕੇ ਖਾ, ਇੱਥੇ ਡੁੱਲ ਜੂਗਾ। ਹੈਲੋ ਕਰਦੇ ਚੰਗਾ, ਹੈਲੋ ਕਰਦੇ, ਹੈਲੋ ਤਾਂ ਕਰਦੇ। ਬੇਅੰਤ ਤਾਂ ਤਿਆਰ ਹੋਈ ਬੈਠੀ, ਇਹਨਾਂ ਨੇ ਜਾਣਾ ਗਾ ਅੱਜ।
ਸਿਆਣਾ ਬੱਚਾ ਬਣ, ਸਿਆਣਾ ਨਾ ਬੱਚਾ ਤੂੰ, ਹੈਲੋ ਕਰ।
ਹੈਲੋ ਕਰਦੇ, ਐਂ ਕਰਦੇ, ਐਂ ਕਰਦੇ, ਕਰਦੇ, ਕਰਦੇ।
ਸਤਿ ਸ਼੍ਰੀ ਅਕਾਲ ਜੀ।
ਹਾਂ, ਉਹ ਦੇਖ। ਹੈਲੋ, ਕਿਵੇਂ ਬੇਅੰਤ?
ਸਤਿ ਸ਼੍ਰੀ ਅਕਾਲ ਜੀ।
ਹਾਂ, ਅੱਜ ਅਸੀਂ ਦੋਨੇ ਭੈਣਾਂ ਵਾਧੂ ਖੁਸ਼ ਹਾਂ ਨਾ। ਪਤਾ ਕਿਉਂ ਖੁਸ਼ ਆ, ਇਹ ਵੀ ਤੁਹਾਨੂੰ ਦੱਸਾਂਗੇ। ਤੇ ਉੱਧਰ ਸਾਡੀ ਮਾਤਾ ਬੈਠੀ ਹੈਗੀ। ਹਾਂ, ਬੀਬੀ ਨੂੰ ਹੁਣ ਪਤਾ ਲੱਗ ਗਿਆ ਵੀ ਮੈਂ ਹੈਲੋ ਕਰਨੀ ਹੈ। ਹਾਂ, ਅੱਜ ਬੀਬੀ ਥੋੜਾ ਕੰਮ ਹੈ, ਬੀਬੀ ਭੁੱਚੋ ਜਾਂਦੀ ਹੈਗੀ, ਇਹਨਾਂ ਦੇ ਨਾਲ ਜਾਊਗੀ। ਤੇ ਅੱਜ ਅਸੀਂ ਵੀਡੀਓ ਸਟਾਰਟ ਕੀਤੀ ਹੈ, 3:30 ਦਾ ਟਾਈਮ ਹੋ ਗਿਆ। ਇਹਨਾਂ ਨੇ ਜਾਣਾ ਗਾ, ਇਹ ਵੀ ਤਿਆਰ ਹੋਏ ਬੈਠੇ ਸਾਰੇ। ਅੱਜ ਅਸੀਂ ਸੁਬਾਹ ਵੀਡੀਓ ਸਟਾਰਟ ਨਹੀਂ ਕੀਤੀ ਸੀ। ਕੰਮ ਸਾਰੇ ਸਾਡੇ ਹੋ ਗਏ, ਸਾਫ ਸਫਾਈਆਂ ਵੀ ਹੋ ਗਈਆਂ, ਪੋਚੇ ਵੀ ਲੱਗ ਗਏ। ਇੱਧਰਲੀ ਚਾਦਰ ਵੀ ਅੱਜ ਬਦਲੀ ਹੈਗੀ ਤੇ ਇੱਧਰਲੇ ਬੈੱਡ ਦੀ ਵੀ ਬਦਲੀ ਹੈ। ਉੱਧਰ ਜਵਾਕ ਬੈਠੇ ਹੈਗੇ। ਹੈਲੋ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਅੱਜ ਅਸੀਂ ਲੇਟ ਬਾਹਲੇ ਹੋ ਗਏ, ਕੰਮ ਬਾਹਲੇ ਸੀਗੇ, ਨਾ ਹੀ ਅਸੀਂ ਵੀਡੀਓ ਚਲਾਈ ਸੀਗੀ। ਤੇ ਹੁਣ ਗਗਨ ਕੱਪੜਾ ਮਾਰੀ ਜਾਂਦੀ ਹੈ ਤੇ ਉੱਧਰ ਮੈਂ ਕੱਪੜੇ ਧੋਂਦੀ ਸੀਗੀ। ਕੱਪੜੇ ਬਾਹਲੇ ਹੋਏ ਪਏ ਆ, ਚਾਦਰਾਂ ਧੋਣ ਵਾਲੀਆਂ ਤੇ ਆਪੇ ਸੁੱਕਦੀਆਂ ਫਿਰਦੀਆਂ, ਕੁਛ ਬਾਥਰੂਮ 'ਚ ਪਏ ਕੱਪੜੇ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ ਮਾਲਵਾ ਵਲੌਗ ਵਿੱਚ। ਤੇ ਅੱਜ ਮੈਂ ਬਹੁਤ ਖੁਸ਼ ਹੈਗੀ, ਕਿਉਂਕਿ ਨਾ ਪਹਿਲਾਂ ਮੈਂ ਤਾਂ ਵੀਡੀਓ ਦੇਖ ਕੇ ਰੋਣ ਹੀ ਲੱਗ ਗਈ ਸੀ, ਫਿਰ ਮਨ ਜਿਹਾ ਭਰਿਆ ਆ ਵੀ ਜੇ ਆਪਣੇ ਅੱਖਾਂ 'ਚ ਪਾਣੀ ਆ ਜੇ ਤੇ ਖੁਸ਼ੀ ਦਾ ਵੀ ਹੁੰਦਾ। ਤੇ ਕਿਉਂਕਿ ਮੇਰਾ ਪੁੱਤ ਜਸ਼ਨ ਕੈਨੇਡਾ 'ਚ ਗਾਣਾ ਗਾ ਰਿਹਾ ਸੀਗਾ, ਉਹਦੀ ਵੀਡੀਓ ਦੇਖ ਕੇ ਫਿਰ ਮੈਂ ਭਾਵੁਕ ਜਿਹੀ ਹੋ ਗਈ ਤੇ ਅਸੀਂ ਬਾਹਲੇ ਖੁਸ਼ ਹੋ ਗਏ, ਮੈਂ ਕਰਨ ਲੱਗ ਗਈ ਸੀ। ਨਾ ਗ੍ਰੇਸੀ।
ਚੀਜ਼ਾਂ ਨਹੀਂ ਖਾਣਾ ਤੂੰ, ਚੀਜ਼ਾਂ ਨਹੀਂ ਖਾਣਾ।
ਰੌਕੀ ਰੌਕ ਸਟਾਰ ਬਣ ਗਿਆ ਉੱਥੇ ਜਾ ਕੇ। ਹਾਂ, ਕੈਨੇਡਾ 'ਚ ਸਟੇਟ ਤੇ ਗਾਣਾ, ਸਟੇਟ ਕਹਿੰਦੇ ਹੁੰਦੇ, ਕੀ ਕਹਿੰਦੇ, ਸਟੇਜ ਤੇ ਗਾਉਣਾ ਬਹੁਤ ਔਖਾ ਹੁੰਦਾ ਹੈਗਾ ਨਹੀਂ ਤਾਂ। ਤੇ ਉਹਨੇ ਵਧੀਆ ਖੁੱਲ੍ਹ ਕੇ ਗਾਇਆ। ਤੇ ਚਲੋ ਜੀ, ਫਿਰ ਹੁਣ ਅਸੀਂ ਕੱਪੜੇ ਮੈਂ ਧੋਣੀ ਹੈ ਤੇ ਇਹਨਾਂ ਨੇ ਵੀ ਜਾਣਾ ਗਾ, ਤੇ ਚਾਹ ਪਾਣੀ ਬਣਾਉਂਦੇ ਆ, ਫਿਰ ਦੇਖਦੇ ਆਂਗੇ ਹੋਰ ਕੋਈ ਕੰਮ ਕੀ ਕਰਾਂਗੇ ਬਾਅਦ ਚ। ਚਲੋ ਜੀ, ਚੱਲੀਆਂ ਸਾਡੀਆਂ ਫੌਜਾਂ ਜਾ ਰਹੀਆਂ। ਲੈ ਗ੍ਰੇਸੀ, ਬੀਬੀ ਨੂੰ ਲੈ ਗਏ ਉਹ। ਤੁਸੀਂ ਬੀਬੀ ਨੂੰ ਲੈ ਕੇ ਜਾਈ ਜਾਂਦੇ ਆ। ਹੈਂ? ਬੀਬੀ ਨੂੰ ਲੈ ਗਏ ਇਹ? ਬੀਬੀ ਨੂੰ ਕਹਿ ਕੇ ਨਹੀਂ ਜਾਣਾ ਇੱਥੋਂ ਬਾਹਰ, ਬੀਬੀ ਨੂੰ ਨਹੀਂ ਜਾਣਾ ਕਿ ਆ ਜਾ ਬੀਬੀ, ਕਿ ਨਹੀਂ ਜਾਣਾ।
ਹਾਂ, ਜਾਂਦੀ ਆ, ਮੈਂ ਤਾਂ ਜਾਂਦੀ ਆ।
ਇੱਧਰ ਦੇਖੋ ਤੇ ਦੇਖ ਲੈ, ਬੀਬੀ ਤੂੰ ਜਾਂਦੀ ਹੈ? ਲੈ ਬੀਬੀ ਤੇ ਜਾਂਦੀ ਹੈਗੀ। ਹਾਏ, ਬੀਬੀ ਨੂੰ ਲੈ ਕੇ ਚਲੀ ਜਾਂਦੀ ਆ ਉਹ। ਇਹਨੂੰ ਬਾਹਰ ਭੇਜ। ਹਾਂਜੀ, ਹੁਣ ਵੀ ਜਿਹੜੇ ਚੌਲੇ ਬਚੇ ਪਏ ਸੀਗੇ ਤੇ ਉਹਨਾਂ ਨੂੰ ਮੈਂ ਤੜਕਾ ਲਾਤਾ, ਸਬਜ਼ੀ ਬਣਾ ਲਈ ਆਪਾਂ। ਚੌਲਿਆਂ ਦੀ ਸਬਜ਼ੀ ਬਣਾਈ ਹੈ, ਥੋੜਾ ਜਿਹਾ ਸੇਕ ਹੋਰ ਲੱਗੂਗਾ। ਦੋ ਕੁ ਗਗਨ ਦੇ ਭਾਂਡੇ ਪਏ ਆ, ਨਵੀਂ ਨੇ ਦਲੀਆ ਦੁਲੀਆ ਖਾਧਾ ਗਾ ਤੇ ਤਾਂ ਕਰਕੇ ਬਾਕੀ ਉਹ ਮਾਂਜ ਗਈ ਸੀਗੀ। ਕੱਪੜੇ ਅੱਜ ਬਾਹਲੇ ਧੋਤੇ ਅਸੀਂ। ਨਵੀਂ ਨਾ ਹਾਂ ਦੇਖੋ, ਇੰਨੇ ਇੱਥੇ ਪਾਏ ਪਏ ਆ ਸੁੱਕਣੇ। ਤੇ ਇੱਧਰ ਚਾਦਰਾਂ ਐ ਦੂਰੀਆਂ ਤੀਰੀਆਂ ਕਰਕੇ ਪਾਤੀਆਂ। ਗਗਨ ਤਾਂ ਨਹਾ ਲਈ ਤੇ ਮੈਂ ਨਹੀਂ ਨਹਾਤੀ ਅੱਜ ਹਜੇ। ਚੱਲ ਕੋਠੇ ਤੇ ਚੱਲ ਕੇ ਕੱਪੜੇ ਲਾਹ ਕੇ ਲੈ ਗਈ।
ਆਹ ਪਤਾ ਨਹੀਂ ਕਿਉਂ ਦੰਦੀਆਂ ਵੱਢੀ ਜਾਂਦੀ ਮੇਰੇ।
ਹੈ ਗ੍ਰੇਚੀ?
ਮੋਨਾ ਮਨ ਮਿੱਤਾ ਹੈ।
ਆਹ ਦੇਖੋ, ਇੰਨੇ ਕੱਪੜੇ ਧੋਤੇ, ਇੱਕ ਤਾਰ ਆ ਭਰੀ ਪਈ ਆ, ਇੱਕ ਆ ਪਈ ਆ। ਮੈਂ ਧੋਂਦੀ ਸੀਗੀ ਤੇ ਗਗਨ ਸੁੱਕਣੇ ਪਾ ਕੇ ਗਈ ਆ, ਤੇ ਇੱਕ ਤਾਰ ਸਾਡੀ ਇੱਧਰ ਭਰੀ ਪਈ ਆ ਕੱਪੜਿਆਂ ਦੀ।
ਆ ਇਧਰਲੇ ਤਾਰ ਵਾਲੇ ਕੱਪੜੇ ਲਾਹ ਕੇ ਬਾਂਹ ਤੇ ਰੱਖ।
ਆ ਤਾਂ ਕਾਲੇ ਪੀਲੇ ਜਿਹੇ ਦੀਂਹਦੇ ਨੀਗੇ। ਨਾ ਗ੍ਰੇਸੀ, ਲਾ ਲਓ ਹੁਣ।
ਅੱਡ ਗਈ।
ਦੀਂਹਦਾ ਨੀ ਕੁਛ ਵੀ। ਹਾਂਜੀ, ਅੱਜ ਤਾਂ ਬੀਬੀ ਬਿਨਾਂ ਜੀ ਨਹੀਂ ਲੱਗਦਾ। ਇੱਕ ਤਾਂ ਜਵਾਕ ਆ ਕੇ ਵਗ ਗਏ ਤੇ ਇੱਕ ਬੀਬੀ ਨੂੰ ਆਈ ਨੂੰ ਕਈ ਦਿਨ ਹੋ ਗਏ ਸੀਗੇ, ਉਹਨੂੰ ਵੀ ਜ਼ਰੂਰੀ ਕੰਮ ਸੀਗਾ ਕੋਈ। ਜਾਣਾ ਤਾਂ ਉਹਨੇ ਭੁੱਚੋ ਹੀ ਸੀਗਾ ਤੇ ਪਰ ਵੱਡੀ ਭੈਣ ਕੋਲੇ ਵਗ ਗਈ ਤੇ ਕੱਲ੍ਹ ਨੂੰ ਜਾਊਗੀ ਉਹ ਭੁੱਚੋ ਮੰਡੀ। ਤੇ ਉਸ ਤੋਂ ਬਾਅਦ ਕਹਿੰਦੀ ਸੀ ਮੈਂ ਫੇਰ ਆ ਜਾਊਂਗੀ, ਕਿਉਂਕਿ ਉਹਦੀ ਹਜੇ ਦਵਾਈ ਚੱਲੀ ਜਾਂਦੀ ਹੈਗੀ। ਇੱਕ ਅੱਜ ਅਸੀਂ ਕੱਪੜੇ ਬਾਹਲੇ ਸੀਗੇ ਸਾਡੇ ਧੋਣ ਵਾਲੇ, ਚਾਦਰਾਂ ਚੂਦਰਾਂ ਬਦਲੀਆਂ, ਕੱਪੜੇ ਜ਼ਿਆਦਾ ਧੋਤੇ ਸੀਗੇ ਤੇ ਸ਼ਾਮ ਨੂੰ ਜਮਾਂ ਨਹਾਤੇ ਆ, ਗਗਨ ਵੀ ਸ਼ਾਮ ਨੂੰ ਨਹਾਤੀ ਹੈਗੀ। ਤੇ ਫਿਰ ਮੈਂ ਉਹਨੂੰ ਆਖਿਆ ਚੱਲ ਮੈਂ ਸਬਜ਼ੀ ਨੂੰ ਤੜਕਾ ਲਾ ਦੂੰਗੀ ਤੇ ਤੂੰ ਰੋਟੀ ਬਣਾ ਲਈ ਬਾਅਦ 'ਚ। ਅਸੀਂ ਗ੍ਰੇਸੀ ਨੂੰ ਲੈ ਕੇ ਜਾਣਾ ਹੁੰਦਾ, ਫਿਰ ਅਸੀਂ ਤਿੰਨੇ ਜਾਂਦੀਆਂ, ਨਾਲੇ ਇੰਨੇ ਨਾਲ ਅਸੀਂ ਘੁੰਮ ਫਿਰ ਆਉਂਦੇ। ਇੱਕ ਉੱਥੇ ਕਤੂਰਾ ਹੈਗਾ, ਉਹਦੇ ਵਾਸਤੇ ਦੁੱਧ ਲੈ ਕੇ ਜਾਂਦੇ ਹਾਂ ਰੋਜ਼ ਡੇਲੀ, ਸੁਬਾਹ ਵੀ ਸ਼ਾਮ ਨੂੰ ਵੀ। ਅੱਜ ਤਾਂ ਵੀਡੀਓ ਸਾਥੋਂ ਜ਼ਿਆਦਾ ਬਣੀ ਨਹੀਂ ਕਿਉਂਕਿ ਕੰਮ ਜ਼ਿਆਦਾ ਸੀਗੇ। ਕੱਲ੍ਹ ਨੂੰ ਦੇਖਾਂਗੇ, ਪਰਮਾਤਮਾ ਸੁੱਖ ਰੱਖੇ, ਫਿਰ ਬਣਾਵਾਂਗੇ। ਹਾਂਜੀ, ਅੱਜ ਮੈਂ ਬਾਹਲਾ ਪੁਰਾਣਾ ਸੂਟ ਪਾਇਆ ਗਾ, ਪਾਰਟੀ ਤੇ ਚੱਲੀ ਮੈਂ। ਤੇ ਗਗਨ ਨਾਲ ਮੈਂ ਜਿਹੜੇ ਕੰਮ ਸੀਗੇ ਥੋੜੇ ਮੋਟੇ ਕਰਾਤੇ ਤੇ ਬਾਕੀ ਇਹਦਾ ਝਾੜੂ ਪੋਚਾ ਤੇ ਉਹ ਰਹਿ ਗਿਆ ਭਾਂਡੇ ਮਾਂਜਣ ਵਾਲੇ।
ਹਾਂ, ਰਸੋਈ ਥੋੜੇ ਜਿਹੇ ਰਹਿ ਗਏ।
ਰੋਟੀ ਵਾਲੇ ਭਾਂਡੇ ਮਾਂਜਣ ਵਾਲੇ ਰਹਿ ਗਏ ਤੇ ਹੁਣ ਮੈਂ ਜਾਂਦੀ ਹੈਗੀ।
ਚਲੋ ਜੀ, ਪਹੁੰਚ ਗਏ ਅਸੀਂ ਭਗਤੇ। ਕੱਪੜੇ ਫੜ ਕੇ ਲੈ ਕੇ ਆਉਂਗੀ ਜਿਹੜੇ ਸਿਲਾਈ ਕਰਾਉਣ ਫੜਾਏ ਸੀ ਨਵੇਂ। ਤੇਰੇ ਸੂਟ ਨਾਲ ਮਿਲੀ ਜਾਂਦੀ ਹੈਗੀ। ਆਹਾ ਲੇਟ ਵਾਲੇ ਹੋ ਗਏ ਸੀ।
ਜਮਾ ਮਿਲ ਗਈ।
ਆਹ ਦੋਨੇ ਚੁੰਨੀਆਂ ਨਾ ਗਿੱਲੀਆਂ ਤੇ ਗਗਨ ਨੇ ਸੁੱਕਣੀਆਂ ਪਾਤੀਆਂ, ਮੈਨੂੰ ਆਖਿਆ ਸੁੱਕਣੀਆਂ ਪਾ ਦੇ, ਹਵਾ ਜੀ ਨਿਕਲ ਜੂਗੀ। ਇਹਦੇ ਚ ਦੇਖੀ ਹੋਰ ਕਲਰ ਆਈ ਜਾਂਦਾ ਹੈ ਤਾਂ ਫਰੋਜੀ ਆ।
ਹੱਥ ਨਾਲ ਦੀ ਪੱਗ ਨਾਲ ਦੀ।
ਹਾਂ, ਮਿੰਟੂ ਦਾ ਸੂਟ ਨਹੀਂ ਲਿਆਂਦਾ ਸੀ ਫੜ ਕੇ, ਪਰ ਗੋਲ ਗੱਪੇ ਲਿਆ ਤੇ ਤੈਨੂੰ। ਹਾਂਜੀ, ਅਸੀਂ ਆ ਗਏ ਸੀ ਭਗਤਿਓ ਘਰ ਨੂੰ। ਆ ਕੇ ਸੂਟ ਦਿਖਾਉਣੀ ਆ ਮੈਂ। ਆ ਥੋੜਾ ਜਿਹਾ ਸਮਾਨ ਸੀਗਾ ਹੋਰ। ਆ ਇਹਨਾਂ ਦੇ ਦੋਨਾਂ ਦੇ ਗੋਲ ਗੱਪੇ ਹੈਗੇ, ਸੁਰਿੰਦਰ ਵਾਲੇ ਦੇ ਲਿਆਂਦੇ ਆ। ਤੇ ਆ ਥੋੜਾ ਜਿਹਾ ਸਮਾਨ ਸੀਗਾ। ਸੂਟ ਕੱਢ ਕੇ ਦਿਖਾ। ਇਹਦੇ ਨਾਲ ਪਜਾਮਾ। ਇਹ ਨਵੀ ਦਾ ਸੂਟ ਹੈ, ਲਿਆ। ਇਹ ਨਾ ਫਿਰ ਡਾਈ ਕਰਵਾਏ ਸੀ ਤਾਂ ਕਰਕੇ ਅਲੱਗ-ਅਲੱਗ ਹੋ ਗਏ। ਇਹਦੇ ਨਾਲ ਆਹ ਵਾਲਾ। ਤੇ ਚੁੰਨੀਆਂ ਹਜੇ ਅਸੀਂ ਤਿਆਰ ਕਰਨੀਆਂ। ਆਹ ਗਗਨ ਦਾ ਹੈਗਾ।
ਮੇਰਾ ਸੂਟ ਤਾਂ ਹੈਗਾ।
ਹੈਗਾ, ਤੇਰਾ ਤਾਂ ਪਹਿਲਾਂ ਲਿਆਂਦਾ ਹੈ। ਬਹੁਤ ਸੋਹਣਾ, ਪਾ ਕੇ ਦੇਖ ਲਈ ਇੱਕ ਵਾਰੀ, ਹਨਾ। ਨੀਵਾਂ ਤਾਂ ਬਹੁਤ ਹੈ। ਆ ਇਹਦੇ ਨਾਲ ਆ ਗਈ।
ਕਿ ਫੇਰ ਕਰ ਲਵਾ ਗਿਆ।
ਆ ਮੇਰਾ ਦੂਜੇ ਨਾਲ ਹੈ। ਇਹ ਤਾਂ ਵੈਸੇ ਕੱਲਾ ਬਣਾਇਆ। ਆ ਵੀ ਨਵੀ ਦਾ ਕੱਲਾ ਬਣਾਇਆ ਹੈਗਾ ਪਲਾਜੋ। ਮਾਤਾ ਦਾ ਸੂਟ ਦਿਖਾਓ ਹੁਣ, ਮਾਤਾ ਦਾ ਬਲੈਕ ਕਲਰ ਦਾ। ਆਹ ਵਾਲਾ ਮੇਰਾ ਹੈਗਾ। ਚੱਲ, ਮੇਰੇ ਸੂਟ ਦੀ ਤੈਅ ਨਹੀਂ ਹਿੱਲੀ ਹੈ ਨਾ ਨਵੀਂ, ਕਿਉਂਕਿ ਮੈਂ ਆਹ ਚੁੰਨੀਆਂ ਨਹੀਂ ਸੀ ਨਾ ਡਾਈ ਕਰਾਉਣ। ਤੇ ਹੁਣ ਅਸੀਂ ਗ੍ਰੇਸੀ ਨੂੰ ਲੈ ਕੇ ਜਾਵਾਂਗੇ ਪਾਰਕ 'ਚ। ਆਹ ਵਾਲੀਆਂ ਲੈਸਾਂ ਲਿਆਂਦੀਆਂ। ਆਹ ਨਵੀ ਦੇ ਦੁਪੱਟੇ ਦੀਆਂ, ਠੀਕ ਹੈ। ਆਹ ਨਵੀ ਦੇ ਦੁਪੱਟੇ ਦੀਆਂ, ਦੁਪੱਟੇ ਦੀ ਹੈ ਲੈਸ। ਤੇ ਆਹ ਹੈਗੇ ਗਗਨ ਦੇ ਦੁਪੱਟੇ ਦੀ ਲੈਸ। ਇਹ ਹਿੱਲੀ ਜਿਹੀ ਜਾਂਦੀ ਸੀ, ਖੜ ਜਾ।
ਪੱਗ ਚੱਲਣਾ
ਆ ਦੇਖ, ਹੁਣ ਸਹੀ ਦੀਦੀ ਆ।
ਚੱਲ ਮੈਂ ਸਾਂ ਬੜਾ ਲੱਗਣ ਦੀ ਲੱਗੀ।
ਇਹਦੇ ਨਾਲ ਵੀ ਸੋਹਣੀ ਲੱਗਦੀ ਹੈ ਨਾ। ਨਵੀਂ, ਕਮੀਜ਼ ਲਾ ਕੇ ਦੇਖੀ ਓਏ?
ਆ ਵਿੱਚ ਪਾ ਦੇ, ਦੇਖ ਲੈ।
ਨਹੀਂ ਹੈਗਾ, ਸਹੀ ਲੱਗਦਾ।
ਦੇਖੀ, ਕੁੜਤਾ ਲਾ ਕੇ ਦੇਖੀ। ਸੋਹਣਾ ਲੱਗਦਾ, ਨੀਵਾਂ ਨੀਵਾਂ ਸਿਉਂਤਾ। ਚੱਲ ਰੱਖ ਦੇ ਇਹਨੂੰ।
ਕੱਲ ਮੈਂ ਇੱਥੇ ਬੋਰੀ ਸਿੱਟ ਕੇ ਗਈ ਸੀ ਸੁਬਾਹ, ਤੇ ਵਧੀਆ ਬੋਰੀ ਤੇ ਪੈ ਗਈ। ਹੈਗੀ ਹੈ ਬੋਰੀ ਥੱਲੇ ਜਿਹੇ ਪਈ। ਪੀ ਲੈ, ਪੀ ਲੈ। ਇਹਨੂੰ ਨਾ ਦੂਰੋਂ ਹੀ ਪਤਾ ਲੱਗ ਜਾਂਦਾ ਵੀ ਆ ਗਏ ਮੈਨੂੰ ਦੁੱਧ ਪਾਉਣ। ਦੋ ਟਾਈਮ ਪਾ ਜਾਂਦੀ ਹੁੰਦੀ ਹਾਂ ਇਹਨੂੰ, ਸੁਬਾਹ ਤੇ ਸ਼ਾਮ ਨੂੰ। ਆਸੀ ਆਸੀ, ਆ ਜਾ, ਆਸੀ। ਪੀ ਲਓ, ਪੀ ਲਓ। ਪਤਾ ਹੀ ਕਿਉਂ ਕਰਦੇ ਇਹਨੂੰ ਐ ਮੈਨੂੰ ਛੱਡ ਕੇ ਜਾਂਦੇ ਹੈਗੇ, ਗੇੜਾ ਗੇੜਾ ਕੱਢਦਾ ਇਹ ਪਿੱਛੇ ਪਿੱਛੇ ਫਿਰ। ਚੱਲ। ਚੀਕੀ, ਦੁੱਧ ਪੀ ਲਿਆ? ਦੋ ਕੁ ਬੁਰਕੀਆਂ ਮੈਂ ਥੱਲੇ ਨਾ ਰੋਟੀ ਦੀਆਂ ਪਾਤੀਆਂ ਸੀ, ਮੈਂ ਕਿਹਾ ਪੋਲੀਆਂ ਹੀ ਖਾ ਲੂਗਾ ਦੋ ਬੁਰਕੀਆਂ। ਚੀਕੀ, ਆ ਦੇਖੀ ਚੀਕੀ। ਹਾਂ, ਕੀ ਗੱਲ? ਮੈਂ ਜਾਨੀ ਹੈ, ਚੰਗਾ ਜੀ, ਜਾਨੀ ਹੈ ਮੈਂ। ਚੀਕੀ, ਆਏ ਹੈ। ਚੰਗਾ ਚੰਗਾ, ਆ ਜਾ, ਆ ਜਾ, ਇੱਧਰ ਆ, ਆ ਜਾ, ਇੱਥੇ ਆ ਜਾ, ਦੁੱਧ ਪੀ ਲੈ। ਬਹਿ ਜਾ, ਚੰਗਾ ਬਹਿ ਜਾ।
ਓ ਤੇਰੀ। ਬਹਿ ਜਾ, ਬਹਿ ਜਾ, ਬਹਿ ਜਾ। ਹਾਂ, ਹਾਂ, ਹਾਂ। ਬੜਾ ਸਿਆਣਾ ਨਿੱਕਾ ਜਿਹਾ ਨਾ। ਚੀਕੀ, ਦੁੱਧ ਪੀ ਲਿਆ ਤੂੰ? ਹਾਂ, ਦੁੱਧ ਪੀ ਲਿਆ, ਦੁੱਧ ਪੀ ਲਿਆ ਜੀ, ਦੁੱਧ। ਦੇਖੋ, ਭੱਜ ਕੇ ਆਉਂਦਾ ਮੇਰੇ ਮਗਰ। ਇੱਥੇ ਰਹਿ ਹੁਣ ਤੂੰ, ਇੱਥੇ ਰਹਿ, ਇੱਥੇ ਰਹਿ, ਇੱਥੇ। ਮਗਰ ਆਉਂਦਾ ਹੈ। ਦੇਖੋ, ਮਗਰ ਆ ਗਿਆ ਇੱਧਰ। ਗ੍ਰੇਸੀ, ਗ੍ਰੇਸੀ ਵੀ ਇਹਨੂੰ ਕੁਛ ਨਹੀਂ ਕਹਿੰਦੀ, ਗੇੜਾ ਕੱਢਣ ਆਈ ਇਹ ਵੀ। ਦੇਖ, ਪੈਰਾਂ ਕੋਲੇ ਆ ਕੇ ਬਹਿ ਜਾਂਦੀ ਹੈ। ਚਿੰਗਰੀ, ਚੀਕੀ, ਆ ਜਾ ਚੰਗਾ, ਆ ਜਾ। ਮਗਰ ਮਗਰ ਆਈ ਜਾਊਗਾ। ਆ ਜਾ, ਆ ਜਾ ਉਰੇ। ਦਿਖਾਉਣੇ ਆ। ਆ ਜਾ ਚੀਕੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਉਹ ਆ ਗਿਆ ਦੇਖੀ, ਭੱਜਿਆ ਆਉਂਦਾ। ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ ਫਿਰ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਬੈਠ ਜਾ, ਬਹਿ ਜਾ, ਸਿਆਣਾ ਬਣ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਹਾਂਜੀ, ਅਸੀਂ ਤਪਲੇ 'ਚ ਦਾਲ ਬਣਾਈ ਹੈਗੀ, ਰਾਜਮਾ। ਦੇਖੋ, ਬਿਨਾਂ ਤੜਕੇ ਵਾਲੀ ਹੈ। ਬਾਹਲੀ ਵਧੀਆ ਖੁਸ਼ਬੂ ਆਉਂਦੀ ਹੈ। ਇੱਧਰ ਗਗਨ ਬਣਾਈ ਜਾਂਦੀ ਹੈ ਰੋਟੀ।
ਵੀਡੀਓ ਬਣ ਗਈ ਗ੍ਰੇਸੀ ਤੇਰੀ।
ਹਟ ਗਈ। ਬਣੀ ਜਾਂਦੀ ਆ ਹਜੇ।
ਬਣੀ ਜਾਂਦੀ ਆ, ਦੇਖ ਗ੍ਰੇਸੀ ਇੱਧਰ। ਮੰਮੀ ਕਿੱਥੇ ਗ੍ਰੇਸੀ? ਮੰਮੀ ਕਿੱਥੇ ਆ?
ਪਜਾਮਾ ਖਿੱਚ ਖਿੱਚ ਲੈ, ਪਾੜ ਦੇਂਗੀ। ਪਾੜ ਜੂਗਾ। ਗ੍ਰੇਸੀ, ਪਾੜ ਜੂ।
ਓਏ, ਪਾੜਤਾ।
ਚੰਗਾ ਚੱਲ, ਰੋਟੀ ਖਵਾਉਣੀ ਹੈ ਤੈਨੂੰ ਮੈਂ, ਚੰਗਾ ਚੱਲ, ਚੱਲ ਚੀਕੀ ਖਾਣੀ। ਖਵਾਵਾਂ ਤੈਨੂੰ?